ਬੀਤੀ ਰਾਤ ਕੋਈ ਅਣਪਛਾਤਾ ਬਸਤਾਂ ਨੂੰ ਸ਼ਾਰਬਰ ਵਿੱਚ ਮਨਤਾਨਮਿਕ ਸਥਾਨ ਉੱਤੇ ਇੱਕ ਨਵਜਾਦ ਬੱਚੇ ਨੂੰ ਛੱਡ ਗਿਆ ਇਸ ਦਾ ਪਤਾ ਉਸ ਵੇਲੇ ਲੱਗਿਆ ਜਦੋਂ ਇੱਕ ਫਲਾ ਦੇ ਰੇੜੀ ਵਾਲਾ ਆਪਣੀ ਰੇੜੀ ਬਸ ਛੱਡੇ ਅੰਦਰ ਲਗਾਉਣ ਲਈ ਗਿਆ ਤੇ ਬੱਚੇ ਦੇ ਰੋਂਨ ਦੀ ਆਵਾਜ਼ ਸੁਣੀ ਜੀ ਆ ਆਂ ਡਾਕਟਰ 파ਰੁਲ ਸਿਵਲ ਹਸਪੀਟਲ ਮੁਕੇਰੀਆਂ ਕੱਲ ਮੇਰੀ ਐਮਰਜੈਂਸੀ ਡਿਊਟੀ ਸੀ ਤੇ ਰਾਤ 7:45 5750 ਦੇ ਅਰਾਊਂਡ ਸਾਡੇ ਕੋਲ ਥੋੜੇ ਰਾਗ ਇੱਕ ਬਿਲਕੁਲ ਨਵਜੰਮੇ ਬੱਚੇ ਨੂੰ ਲੈ ਕੇ ਆਏ ਬੇਬੀ ਬॉय ਸੀ ਕੋਈ ਸ਼ਾਇਦ ਬੱਚੇ ਨੂੰ ਸੁੱਟ ਗਿਆ ਸੀ ਰਸਤੇ ਵਿੱਚ ਹੀ ਤੇ ਅਸੀਂ ਬੱਚੇ ਨੂੰ ਦੇਖਿਆ ਪੁਲਿਸ ਨੂੰ ਅਸੀਂ ਜੋ ਸਾਡੀ ਉਚਿਤ ਕਾਰਵਾਈ ਬੰਦੀ ਸੀ ਸਭ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮ ਕੀਤਾ ਫਿਡੈਟ੍ਰੀਸ਼ਨ ਡਾਕਟਰ ਸਿਧਾਂਤ ਕਪੀਲਾ ਔਨ ਕਾਲ ਸੀ ਉਹਨਾਂ ਨੂੰ ਬੁਲਾਇਆ ਉਹਨਾਂ ਨੇ ਵੀ ਬੱਚੇ ਨੂੰ ਆ ਕੇ ਦੇਖਿਆ ਅਸੈਸ ਕੀਤਾ ਤੇ ਕਿ ਆਪਕੇ ਬੱਚਾ ਬਿਲਕੁਲ ਹੈਲਦੀ ਹੈ ਠੀਕ ਹੈ ਬੱਚੇ ਦੀ ਕ੍ਰਾਈ ਨਾਰਮਲ ਸੀ ਬੱਚਾ ਇਸ ਟਾਈਮ ਤੇ ਸਾਡੇ ਕੋਲ ਹੀ ਹੈ ਹੈਲਦੀ ਹੈ ਠੀਕ ਹੈ ਬਿਲਕੁਲ ਇਹ ਕਿੰਨੀ ਕੀ ਏਜ ਹੋ ਸਕਦੀ ਬੱਚੇ ਦੀ ਜੀ ਮਤਲਬ ਬੱਚਾ ਦੇਖਣ ਤੋਂ ਟਰਮ ਹੀ ਲੱਗ ਰਿਹਾ ਹੈ ਜੀ ਮਾਮਲਾ ਜੀ ਕੱਲ ਜੀ ਸਾਨੂੰ ਸ਼ਾਮੀ ਇੱਕ 10:00 ਵਜੇ ਤਲਾਹ ਮਿਲੀ ਸੀ ਕਿ ਬਸੱਡੇ ਦੇ ਕੋਲ ਕੋਈ ਨਲਜਮਾ ਬੱਚਾ ਕਿਸੇ ਔਰਤ ਨੇ ਆਪਣਾ ਗਰਭ ਛਾਉਣ ਦੀ ਖਾਤਰ ਉੱਥੇ ਸੁੱਟਿਆ ਹੋਇਆ ਹੈ ਜੀ ਜੋ ਅਸੀਂ ਤੁਰੰਤ ਔਏ ਮਹਿਲਾ ਮਕੇਦੀਆਂ ਦੇ ਅਸ਼wini ਕੁਮਾਰ ਨੇ ਜਿਹੜਾ ਨਾਲ ਸਹਿਯੋਗ ਕਰਕੇ ਜੀ ਉਹ ਸਿਵਲ ਹਸਪੀਟਲ ਦਾਕਰ ਆਇਆ ਬੱਚੇ ਨੂੰ ਬੱਚਾ ਬਿਲਕੁਲ ਤੰਦਰੁਸਤਾ ਤੇ ਲੜਕਾ ਵਾ ਜਿਸ ਵੰਦੀ ਅਸੀਂ ਉਹ ਨਾਵਲੂ ਮੌਤ ਦੇ ਖਿਲਾਫ ਮਕਾਦਾ ਨੰਬਰ 254 ਅੰਡਰ ਸੈਕਸ਼ਨ 317 ਦੇ ਤਹਿਤ ਦਰਜ ਕਰਕੇ ਉਸਔਰਤ ਦੀ ਸੀਸੀਟੀ ਵੀ ਕੈਮਰੇ ਦੀ ਫੁਟੇਜ ਨਹੀਂ ਭਾਲ ਕਰ ਰਹੇ ਆ ਤੇ ਬੱਚਾ ਬਿਲਕੁਲ ਤੰਦਰੁਸਤ ਹੈ ਸਰ ਜੇ ਗੱਲ ਕਰੀਏ ਤੇ ਪਤਾ ਲੱਗਿਆ ਕਿ ਇਹ ਅਡਾਪਟ ਕਰਨ ਵਾਸਤੇ ਬੱਚੇ ਨੂੰ ਹਾਂਜੀ ਇਸ ਸੰਬੰਧੀ ਸਾਡੇ ਕੋਲ ਕਈ ਵਿਅਕਤੀ ਆਇਆ ਤੇ ਜਿਹੜਾ ਬਈ ਬੱਚਾ ਸਾਨੂੰ ਦੇ ਦੋ ਪਰ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ ਗਿਆ ਕਿ ਮਨ ਜੋਗੇ ਡੀਸੀ ਸਾਹਿਬ ਨਾਲ ਸੰਪਰਕ ਕਰਨ ਉੱਥੇ ਆਪਣੀ ਅਪਲੀਕੇਸ਼ਨਾਂ ਦੇਣ ਤੇ ਅਸੀਂ ਜਿਹੜਾ ਆਪਣਾ ਪ੍ਰੋਪਰ ਜਨਰਲ ਮਾਨਯੋਗ ਐਸਐਸਪੀ ਸਾਹਿਬ ਨੂੰ ਇਥੋਂ ਪੱਤਰ ਲਿਖ ਕੇ ਭੇਜ ਰਹੇ ਆ ਜੀ ਤੇ ਇਹ ਬੱਚੇ ਸੁਰੰਦੀ ਉਹਨਾਂ ਦੇ ਧਿਆਨ ਚ ਵੀ ਲਿਆਂਦਾ ਗਿਆ ਜੀ ਤੇ ਉਹ ਡੀਸੀ ਸਾਹਿਬ ਨੂੰ ਰਿਕਵੈਸਟ ਕਰਨਗੇ ਵੀ ਜਿਹੜਾ ਲੋੜਵੰਦ ਵਿਅਕਤੀ ਹੈਗਾ ਉਹ ਜਿਹੜਾ ਉਹਦੀ ਪਰਵਰਿਸ਼ ਕਰ ਸਕਦਾ ਗੋਦ ਲੈਣ ਲਈ ਤਿਆਰ ਆ ਤੇ ਉਹ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਸਪੁੱਤ ਕਰ ਦੇਣਗੇ ਜੇ ਨਹੀਂ ਤਾਂ ਕਿਸੇ ਸਸਤਾ ਦੇ ਅਧੀਨ ਕਰਨਾ ਹੈ ਤੇ ਸਸਤਾ ਨੂੰ ਦੇ ਦੇਣਗੇ